ਬਾਜ਼ਾਰਾਂ 'ਚ ਇਹੋ ਹੀ ਕਹਿੰਦੇ ਆ, ਨਸ਼ਾ ਛਡਾਉਣ ਲਈ ਗੋਲੀ ਲਾ ਦਿੰਦੇ ਆ ਜੀਭ ਥੱਲੇ ਰੱਖਣ ਨੂੰ, ਤੇ ਉਹ ਬੰਦਾ ਮੁੜ ਕੇ ਗੋਲੀ ਤੇ ਲੱਗ ਜਾਂਦਾ।
ਹਾਂ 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 ਬੰਦਾ ਹਾਂ, ਉਹ ਨਪੁੰਸਕ ਹੋ ਜਾਂਦਾ। ਫਿਰ ਉਹ ਸਾਡੇ ਕੋਲ ਬੈਠਾ ਰਹਿੰਦਾ, ਗੋਇਲ ਸਾਹਿਬ ਐਕਸ ਪਲੱਸ ਦੇ ਦਿਓ, ਗੋਇਲ ਸਾਹਿਬ ਕੋਈ ਹੋਰ ਚੀਜ਼ ਦੇ ਦਿਓ।
ਹੂੰ
ਮਤਲਬ ਕਹਿਣ ਦਾ ਕਿ ਨਸ਼ਾ ਛੁਡਾਉਣ ਲਈ ਨਰਵੋ ਪਲੱਸ ਡੀ ਕੈਪਸੂਲ 60 ਕੈਪਸੂਲ ਦੀ ਡੱਬੀ ਹੈ, ਔਰ ਉਹ ਜਿਹੜਾ ਹੈਗਾ ਉਹਦੀਆਂ 5 ਜਾਂ 6 ਡੱਬੀਆਂ ਇੱਕ ਮਰੀਜ਼ ਦੀਆਂ ਖਰਚਾ ਹੁੰਦਾ। ਔਰ ਉਹਨੂੰ ਵੱਧ ਤੋਂ ਵੱਧ ਜਿਵੇਂ ਅੱਜ ਪਹਿਲੇ ਦਿਨ ਤੋਂ ਨਸ਼ਾ ਬੰਦ ਔਰ 2 ਮਹੀਨੇ 'ਚ ਇਹ ਦਵਾਈ ਬੰਦ ਹੋ ਜਾਂਦੀ ਆ। ਇਹਦੇ ਨਾਲ ਕੁਝ ਹੈਲਪਿੰਗ ਦਵਾਈਆਂ ਦੇਣੀਆਂ ਪੈਂਦੀਆਂ ਨੇ। ਕੋਈ ਕਹਿੰਦਾ ਮੈਨੂੰ ਲੂਜ ਮੋਸ਼ਨ ਹੁੰਦੇ ਆ, ਕੋਈ ਕਹਿੰਦਾ ਮੇਰੀਆਂ ਲੱਤਾਂ ਬਾਹਾਂ ਖੁੱਸਣ ਲੱਗ ਜਾਂਦੀਆਂ, ਕੋਈ ਕਹਿੰਦਾ ਜੀ ਮੈਨੂੰ ਹਾਰਟ ਦੀ ਟਰਬਲ ਹੋ ਜਾਂਦੀ ਹੈ, ਕੋਈ ਕਹਿੰਦਾ ਸੈਕਸ ਕਮਜ਼ੋਰ ਹੋ ਜਾਂਦਾ, ਕੋਈ ਕਹਿੰਦਾ ਮੈਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ। ਤਾਂ ਇਸ ਕਰਕੇ ਨਾਲ ਕੁਝ ਦਵਾਈਆਂ ਦੇ ਕੇ ਉਹਨੂੰ ਅਸੀਂ ਸੈੱਟ ਕਰਦੇ ਹਾਂ। ਔਰ ਪਹਿਲੀ ਵਾਰੀ ਤੁਸੀਂ ਦੇਖੋ ਜੀ, ਐਸੀ ਗੱਲ ਆ, ਗੱਲ ਮੂੰਹ 'ਚੋਂ ਕਈ ਵਾਰੀ ਗਰੰਟੀ ਵਰਡ ਨਿਕਲਦਾ ਜਿਹੜਾ ਅਸੀਂ ਕਦੇ ਨਹੀਂ ਕਹਿੰਦੇ, ਰੱਬ ਕਰੇ ਸਾਤੋਂ ਕਹਾਏ ਵੀ ਨਾ ਕੋਈ। ਲੇਕਿਨ ਇਹ ਜ਼ਰੂਰ ਹੈ ਕਿ ਅਸੀਂ ਇਸ ਗੱਲ ਨੂੰ ਕਮਿਟਡ ਕਰ ਦਿੰਦੇ ਹਾਂ ਬੰਦੇ ਨੂੰ ਕਿ 4 ਦਿਨ ਦੀ ਦਵਾਈ ਲੈ ਕੇ ਜਾਈਂ। 4 ਦਿਨ 'ਚ ਉਹ ਬੰਦਾ ਨਾ ਜੀ ਇਹ ਗੱਲ ਸਮਝ ਜਾਂਦਾ, ਕਿਉਂਕਿ ਨਸ਼ਾ ਕਰਨ ਵਾਲੇ ਬੰਦੇ ਤੋਂ ਵੱਡੀ ਲੈਬੋਰਟਰੀ ਕੋਈ ਹੋ ਨਹੀਂ ਸਕਦੀ।
ਹੂੰ।
ਉਹਦੀ ਆਪਦੀ ਬਾਡੀ ਲੈਬੋਰਟਰੀ ਆ। ਉਹ ਐਂ ਮਾੜਾ ਜਿਹਾ ਮੂੰਹ 'ਤੇ ਰੱਖ ਕੇ ਕਹਿ ਦਿੰਦਾ ਨਕਲੀ ਆ ਜਾਂ ਅਸਲੀ ਆ, ਆਹ ਬੜਾ ਕਮਾਲ ਦਾ, ਜਿਹਦੇ ਕਹਿੰਦਾ ਨਾ ਨਕਲੀ ਆ, ਉਹਦੇ ਮੂੰਹ 'ਚ ਹੀ ਲੈਬੋਰਟਰੀ ਆ। ਉਹ ਇਸੇ ਤਰ੍ਹਾਂ ਸਾਡੀ ਦਵਾਈ ਖਾ ਕੇ ਵੀ 4 ਦਿਨ 'ਚ ਦੱਸ ਦਿੰਦਾ ਵੀ ਗੋਇਲ ਸਾਹਿਬ ਕਮਾਲ ਕਰਤਾ ਤੁਸੀਂ। ਔਰ ਇਹ ਕਮਾਲ ਬਾਬਾ ਦੀਪ ਸਿੰਘ ਜੀ ਦਾ ਹੁੰਦਾ, ਪਰ ਬੰਦੇ ਨੂੰ ਨਸ਼ਾ ਛੱਡਣ 'ਚ ਉਹ ਦਵਾਈ ਪੂਰੀ ਮਦਦ ਕਰ।